ਪ੍ਰਹਿਲਾਦ ਤੇ ਹਰਨਾਖਸ਼ ਦੋਹਾਂ ਦੀ ਬਿਰਤੀ ਸਾਡੇ ਵਿੱਚ ਕੰਮ ਕਰਦੀ ਹੈ। ਦੋਹਾਂ ਦੀ ਬਿਰਤੀ ਸਾਡੇ ਵਿੱਚ ਕੰਮ ਕਰਦੀ ਹੈ। ਕਿਵੇਂ ਕਰਦੀ ਹੈ? ਜਦੋਂ ਅਸੀਂ ਸੱਚ ਦੇ ਨਾਲ ਖਲੋਂਦੇ ਹਾਂ, ਉਦੋਂ ਅਸੀਂ ਪ੍ਰਹਿਲਾਦ ਦਾ ਜੀਵਨ ਜਿਉ ਰਹੇ ਹੁੰਦੇ ਹਾਂ, ਤੇ ਜਦੋਂ ਅਸੀਂ ਝੂਠ ਦੇ ਨਾਲ, ਝੂਠ ਦੇ ਪਾਲੇ ਵਿੱਚ ਖਲੋਤੇ ਹਾਂ, ਝੂਠ ਦੇ ਖੇਮੇ ਵਿੱਚ ਖਲੋਤੇ ਹਾਂ, ਉਦੋਂ ਅਸੀਂ ਹਰਨਾਖਸ਼ ਦਾ ਰੋਲ ਅਦਾ ਕਰ ਰਹੇ ਹੁੰਦੇ ਹਾਂ। ਉਹ ਚਾਹੇ 10 ਮਿੰਟ ਲਈ ਹੋਵੇ ਤੇ ਚਾਹੇ ਸਾਰੀ ਜ਼ਿੰਦਗੀ ਲਈ ਹੋਵੇ। ਜਦੋਂ ਸੱਚ ਲਈ ਖਲੋਤੇ ਹਾਂ, ਉਹ ਭਾਵੇਂ ਕੁਝ ਪਲ ਤੇ ਕੁਝ ਘੜੀਆਂ ਲਈ ਹੋਏ, ਉਹ ਪਲ ਤੁਸੀਂ ਪ੍ਰਹਿਲਾਦੀ ਜੀਵਨ ਹੋ। ਗਿਆਨੀ ਸੋਹਣ ਸਿੰਘ ਸੀਤਲ ਹੋਣਾਂ ਜੀ, ਉਹਨਾਂ ਨੇ ਬੜਾ ਪਿਆਰਾ ਵਾਕਿਆ ਸਾਂਝਾ ਕੀਤਾ। ਕਹਿੰਦੇ ਇੱਕ ਹੀ ਪਲ ਹੁੰਦਾ ਆ ਜਦੋਂ ਬੰਦੇ ਨੇ ਨਿਰਣਾ ਕਰਨਾ ਹੁੰਦਾ ਹੈ ਵੀ ਮੈਂ ਇੱਧਰ ਖਲੋਵਾਂ ਕਿ ਇੱਧਰ ਖਲੋਵਾਂ। ਉਹ ਕਹਿੰਦੇ ਇੱਕੋ ਪਲ ਹੁੰਦਾ ਆ ਜਦੋਂ ਬੰਦੇ ਨੇ ਨਿਰਣਾ ਕਰਨਾ ਹੁੰਦਾ ਆ ਵੀ ਮੈਂ ਕਿਸ ਪਾਸੇ ਖਲੋ ਜਾਵਾਂ, ਸੱਚ ਵਾਲੇ ਪਾਸੇ ਖਲੋ ਜਾਵਾਂ ਜਾਂ ਝੂਠ ਵਾਲੇ ਪਾਸੇ ਖਲੋ ਜਾਵਾਂ। ਜਿਹੜੇ ਖਿਆਲਾਤ, ਜਿਹੜੀ ਸੰਗਤ ਉਹਦੇ ਜ਼ਿਹਨ ਤੇ, ਉਹਦੇ ਮਨ ਤੇ ਵੱਧ ਪ੍ਰਭਾਵ ਛੱਡਦੀ ਹੈ, ਉਧਰ ਜਾ ਕੇ ਖਲੋ ਜਾਂਦਾ ਹੈ। ਸੈਦ ਬੇਗ, ਪੀਰ ਬੁੱਧੂ ਸ਼ਾਹ ਜੀ ਦਾ ਸਾਲਾ, ਬੀਬੀ ਨਸੀਰਾਂ ਦਾ ਭਰਾ, ਉਹ ਸੰਢੌਰੇ ਬੀਬੀ ਨਸੀਰਾਂ ਜੀ ਦੇ ਕੋਲ ਪਹੁੰਚਿਆ ਤੇ ਬੀਬੀ ਨਸੀਰਾਂ ਨੇ ਸੁਭਾਵਕ ਪੁੱਛਿਆ ਵੀ ਅੱਜ ਕਿੱਦਾਂ ਆਉਣੇ ਹੋਏ? ਤੇ ਸੈਦ ਬੇਗ ਕਹਿੰਦਾ, ਮੈਂ ਮੁਹਿੰਮ ਤੇ ਚੱਲਿਆ ਸੀ ਤੇ ਸੋਚਿਆ ਪਹਿਲਾਂ ਇੱਕ ਵਾਰੀ ਜਾ ਕੇ ਮਿਲ ਆਵਾਂ, ਫਿਰ ਮੈਦਾਨੇ ਜੰਗ ਵਿੱਚ ਲੜਦਿਆਂ ਹੋਇਆਂ ਕੀ ਪਤਾ ਕੀ ਭਾਅ ਤੁਲਣੀ ਹੈ। ਇਸ ਲਈ ਮੈਂ ਆਖਿਆ ਵੀ ਜਾ ਕੇ, ਵੱਡੀ ਭੈਣ ਹੈ, ਭਾਈਏ ਨੂੰ, ਜੀਆਂ ਨੂੰ ਮਿਲ ਆਈਏ। ਤੇ ਸੁਭਾਵਕ ਗੱਲਾਂ ਬਾਤਾਂ ਕਰਦਿਆਂ ਹੋਇਆਂ ਬੀਬੀ ਜੀ ਪੁੱਛਦੇ, ਮੁਹਿੰਮ ਦਾ ਚੜ੍ਹਾਅ ਕਿਹੜੇ ਪਾਸੇ ਨੂੰ ਕਰਨਾ ਆ? ਸੈਦ ਬੇਗ ਕਹਿੰਦਾ ਵੀ ਅਨੰਦਪੁਰ ਵਾਲੇ ਗੁਰੂ, ਉਹਦੇ ਵੱਲ ਨੂੰ ਮੇਰੀ ਮੁਹਿੰਮ ਹੈ। ਤੇ ਬੀਬੀ ਨਸੀਰਾਂ ਕਹਿੰਦੀ ਵੀ ਤੈਨੂੰ ਹੋਰ ਲੜਾਈਆਂ ਲੜਨ ਨੂੰ ਥੋੜ੍ਹੀਆਂ, ਤੈਨੂੰ ਹੋਰ ਮੁਹਿੰਮਾਂ ਥੋੜ੍ਹੀਆਂ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤਾਂ ਅੱਲਾ ਦਾ ਨੂਰ ਨੇ।
ਉਹ ਤਾਂ ਪਰਮੇਸ਼ਰ ਦਾ, ਅਕਾਲ ਪੁਰਖ ਦਾ, ਅੱਲਾ ਦਾ ਪਰਛਾਵਾਂ ਨੇ ਇਸ ਧਰਤੀ ਤੇ। ਖਿਲਾਫ ਤੈਨੂੰ ਹੋਰ ਮੁਹਿੰਮਾਂ ਥੋੜ੍ਹੀਆਂ। ਹੁਣ ਉਹ ਜੰਗੀ ਜਰਨੈਲ ਹੈ, ਜੰਗੀ ਜਰਨੈਲ ਹੈ ਉਹ, ਤੇ ਜਿਹੜਾ ਜਿਸ ਪਾਲੇ ਵਿੱਚ ਖਲੋਤਾ ਹੋਵੇ ਉਹਨੂੰ ਉਹ ਡਿਫਾਈਨ ਕਰਨ ਲਈ ਬੜੇ ਲੌਜਿਕ ਘੜ ਲੈਂਦਾ ਆ ਵੀ ਨਹੀਂ ਇਦਾਂ ਨਹੀਂ ਇਦਾਂ, ਇਦਾਂ ਨਹੀਂ ਇਦਾਂ ਹੁੰਦਾ ਆ। ਉਹ ਮੁਹਿੰਮ ਤੇ ਚੱਲਿਆ ਸੀ, ਉਹਦੀ ਡਿਊਟੀ ਵੀ ਬਣਦੀ ਹੈ, ਉਹ ਜਰਨੈਲ ਹੈ। ਜਦੋਂ ਆਗਿਆ ਪਾ ਉਹ ਮੁਹਿੰਮ ਤੇ ਚੜ੍ਹਿਆ, ਮੁਹਿੰਮ ਤੇ ਤੁਰਿਆ ਜਾਵੇ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਪਹੁੰਚਣ ਤੱਕ ਉਹਦੇ ਜ਼ਿਹਨ ਵਿੱਚ ਜੰਗ ਚੱਲਦੀ ਰਹੀ। ਉਹਦੇ ਜ਼ਿਹਨ ਵਿੱਚ ਜੰਗ ਚੱਲਦੀ ਰਹੀ ਵੀ ਮੇਰੀ ਵੱਡੀ ਭੈਣ ਨੇ ਇਹ ਗੱਲ ਕਹੀ ਹੈ ਵੀ ਅਨੰਦਪੁਰ ਵਾਲਾ ਗੁਰੂ ਤਾਂ ਅੱਲਾ ਦਾ ਨੂਰ ਹੈ, ਉਹਦੇ ਖਿਲਾਫ ਮੁਹਿੰਮ ਲੈ ਕੇ ਤੁਰਿਆ ਆ। ਉਹ ਜਾਂਦਿਆਂ ਜਾਂਦਿਆਂ ਇਹ ਅੰਦਰ ਲੜਾਈ ਚੱਲਦੀ ਰਹੀ ਵੀ ਮੈਂ ਇੱਧਰ ਵਾਲੇ ਪਾਸੇ ਖਲੋਵਾਂ ਕਿ ਇੱਧਰ ਵਾਲੇ ਪਾਸੇ ਖਲੋਵਾਂ। ਕਦੀ ਇੱਕ ਪਾਸਾ ਇਹ ਵੀ ਆਉਂਦਾ ਵੀ ਮੈਂ ਜੰਗੀ ਜਰਨੈਲ ਆਂ, ਜਰਨੈਲਾਂ ਵਿੱਚ ਉੱਠਣਾ ਬੈਠਣਾ ਆ, ਸਿਪਾਹ ਸਲਾਰ ਜਿਹੜੇ ਨਾਲ ਲੈ ਕੇ ਆਇਆ ਕੀ ਕਹਿਣਗੇ ਵੀ ਡਰ ਗਿਆ ਏ ਹੁਣ। ਨਾਲੇ ਇੱਕ ਉਹ ਯੋਧਾ ਹੈ, ਜਰਨੈਲ ਹੈ, ਉਹਦੀ ਇਹ ਡਿਊਟੀ ਹੈ, ਮੰਗ ਕਰਦੀ ਹੈ ਵੀ ਲੜਾਈ ਮੈਦਾਨੇ ਜੰਗ ਵਿੱਚ ਹੋਣੀ ਚਾਹੀਦੀ ਹੈ, ਜਿਸ ਮੁਹਿੰਮ ਤੇ ਲੈ ਕੇ ਆਇਆ। ਇਹ ਕਸ਼ਮਕਸ਼ ਦੇ ਵਿੱਚ ਸੈਦ ਬੇਗ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਸਾਹਮਣੇ ਪਹੁੰਚਿਆ, ਘੋੜੇ ਤੋਂ ਉਤਰਿਆ। ਹੁਣ ਲੜਨ ਵਾਲੇ ਦਾ ਆਪਣਾ ਆ ਵੀ ਉਹਨੇ ਘੋੜੇ ਤੇ ਲੜਨਾ ਹੈ, ਹਾਥੀ ਤੇ ਬਹਿ ਕੇ ਲੜਨਾ ਹੈ ਜਾਂ ਮੈਦਾਨੇ ਜੰਗ ਵਿੱਚ ਪੈਦਲ ਲੜਨਾ ਹੈ। ਉਹ ਥੱਲੇ ਉਤਰਿਆ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਤਿਗੁਰਾਂ ਜੀ ਵੱਲ ਵਧਿਆ। ਗਿਆਨੀ ਸੋਹਣ ਸਿੰਘ ਜੀ ਸੀਤਲ ਕਹਿੰਦੇ ਵੀ ਸਿਰਫ ਇੱਕ ਕਦਮ ਦਾ ਫਰਕ ਸੀ। ਸੈਦ ਬੇਗ ਨੇ ਨਿਰਣਾ ਕਰਨਾ ਸੀ ਵੀ ਮੈਂ ਇੱਧਰ ਹੋਵਾਂ ਕਿ ਇੱਧਰ ਹੋਵਾਂ, ਇੱਕ ਕਦਮ ਦਾ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਸਾਹਮਣੇ ਗਿਆ। ਮਹਾਰਾਜ ਜਿਸ ਘੋੜੇ ਤੇ ਬਿਰਾਜੇ ਹੋਏ ਸਨ, ਉਹਦੀਆਂ ਰਕਾਬਾਂ ਵਿੱਚ ਪਾਏ ਹੋਏ ਪੈਰਾਂ ਤੇ ਸੈਦ ਬੇਗ ਮੱਥਾ ਟੇਕ ਕੇ ਕਹਿੰਦਾ, ਸਤਿਗੁਰੂ ਜੀ, ਮੇਰੇ ਤੋਂ ਭੁੱਲ ਹੋ ਗਈ ਹੈ। ਮਹਾਰਾਜ, ਇਦਾਂ ਨਹੀਂ ਸੀ ਆਉਣਾ ਚਾਹੀਦਾ। ਸਤਿਗੁਰੂ ਜੀ, ਇਦਾਂ ਨਹੀਂ ਸੀ ਆਉਣਾ ਚਾਹੀਦਾ। ਇੱਕ ਕਦਮ ਦਾ ਫਰਕ ਸੀ। ਬਾਬਾ ਸੋਹਣ ਸਿੰਘ ਜੀ ਸੀਤਲ ਕਹਿੰਦੇ ਵੀ ਇੱਕ ਕਦਮ ਦਾ ਫਰਕ ਸੀ, ਉਹਨੇ ਨਿਰਣਾ ਕਰਨਾ ਸੀ ਵੀ ਮੈਂ ਇੱਧਰ ਖਲੋਵਾਂ ਕਿ ਇੱਧਰ ਖਲੋਵਾਂ। ਉਵੇਂ ਹੀ ਸਾਡਾ ਜੀਵਨ ਹੈ, ਅਸੀਂ ਕਦੀ ਤਾਂ ਹਰਨਾਖਸ਼ ਬਿਰਤੀ ਵਿੱਚ ਹੁੰਨੇ ਆ ਜਦੋਂ ਅਸੀਂ ਝੂਠ ਨਾਲ ਖਲੋ ਜਾਂਦੇ ਆ, ਤੇ ਜਦੋਂ ਅਸੀਂ ਸੱਚ ਦੇ ਨਾਲ ਖਲੋਤੇ ਹੁੰਨੇ ਆ, ਉਦੋਂ ਸਾਡਾ ਜੀਵਨ ਪ੍ਰਹਿਲਾਦੀ ਹੁੰਦਾ ਹੈ।